ਤੇਰੇ ਸਰੀਰ ਵਿੱਚ ਆਤਮਾ ਹੈ, ਇਸ ਕਰਕੇ ਤੇਰੇ ਸਰੀਰ ਦਾ ਮਾਨ ਸਨਮਾਨ ਹੈ। ਜਿਸ ਦਿਨ ਆਤਮਾ ਚਲੀ ਜਾਂਦੀ ਹੈ, ਕੋਈ ਮਾਨ ਸਨਮਾਨ ਨਹੀਂ ਕਰਦਾ, ਤੇਰੇ ਆਪਣੇ ਹੀ ਚੁੱਕ ਕੇ ਤੈਨੂੰ ਸਾੜ ਦਿੰਦੇ। ਮਹਾਰਾਜ ਕਹਿੰਦੇ, ਜਿਚਰ ਬਸੇ ਸੁਹੇਲੜੀ ਤਿਚਰ ਸਾਥੀ ਨਾਲ, ਜਾਂ ਸਾਥੀ ਉੱਠੀ ਚੱਲਿਆ ਤਾਂ ਤਾਂ ਖਾਕੂ ਰਾੜ। ਜਦੋਂ ਤੱਕ ਆਤਮਾ ਹੈ, ਉਸ ਵੇਲੇ ਤੱਕ ਸਰੀਰ ਦੀ ਆਓ ਭਗਤ ਹੈ, ਇਹਦਾ ਮਾਨ ਸਨਮਾਨ। ਜਦੋਂ ਇਹਦੇ ਵਿੱਚੋਂ ਇਹ ਆਤਮਾ ਰੂਪੀ ਪਤੀ ਨਿਕਲ ਗਿਆ, ਸਰੀਰ ਰੂਪੀ ਪਤਨੀ ਨੇ ਮਿੱਟੀ ਹੋ ਜਾਣਾ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ, ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਜਦੋਂ ਤੱਕ ਮਹਾਰਾਜ ਕਹਿੰਦੇ ਆਤਮਾ ਹੈ, ਤੈਨੂੰ ਸਭ ਜੀਓ ਜੀਓ ਕਹਿੰਦੇ ਨੇ। ਜੇ ਦਿਨ ਤੇਰੀ ਆਤਮਾ ਨਿਕਲ ਗਈ, ਉਹ ਦਿਨ ਤੇਰੇ ਸਰੀਰ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ। ਤੇਰੇ ਸੰਬੰਧੀਆਂ ਨੇ ਵੀ ਤੇਤੋਂ ਡਰਨਾ ਹੈ। ਮਹਾਰਾਜ ਕਹਿੰਦੇ ਇੱਕ ਬਹੁਤ ਨੇੜੇ ਦਾ ਰਿਸ਼ਤਾ ਹੈ ਪਤੀ ਪਤਨੀ ਦਾ। ਫਿਰ ਪਤਨੀ ਵੀ ਦੂਰ ਭੱਜਦੀ ਹੈ ਉਸ ਸਰੀਰ ਤੋਂ, ਜੇ ਸਰੀਰ ਵਿੱਚੋਂ ਆਤਮਾ ਨਿਕਲ ਜਾਵੇ। ਘਰ ਕੀ ਨਾਰ ਬਹੁਤ ਹਿਤ ਜਾਸੁ ਸਦਾ ਰਹਿਤ ਸੰਗ ਲਾਗੀ, ਜਾਬੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਘਰ ਭਾਗੀ। ਗੁਰੂ ਤੇਗ ਬਹਾਦਰ ਜੀ ਦਾ ਬਚਨ। ਕਹਿੰਦੇ ਫੇਰ ਤਾਂ ਕਹਿੰਦੀ ਹੈ ਕਿ ਭੂਤ ਹੈ ਇਹਦੇ ਵਿੱਚ, ਭੂਤ ਹੋ ਗਿਆ ਜੀ। ਤੇ ਫੇਰ ਨਹੀਂ ਇਹਦੀ ਕੋਈ ਬੁੱਕਤ ਹੁੰਦੀ, ਫਿਰ ਇਹਦਾ ਕੋਈ ਮਾਨ ਸਨਮਾਨ ਨਹੀਂ ਹੁੰਦਾ, ਫਿਰ ਕੋਈ ਆਪਣਾ ਨਹੀਂ ਕਹਿੰਦਾ ਕਿ ਮੇਰਾ ਹੈ ਜੀ। ਫਿਰ ਤਾਂ ਕਹਿੰਦੇ ਨੇ ਜੀ ਦਿਨ ਢਲਣ ਤੋਂ ਪਹਿਲਾਂ ਪਹਿਲਾਂ ਨਾ ਇਹਦਾ ਅੰਤਮ ਸੰਸਕਾਰ ਕਰ ਦੋ ਵਿਚਾਰੇ ਦਾ, ਦਿਨ ਢਲਣ ਤੋਂ ਪਹਿਲਾਂ ਪਹਿਲਾਂ। ਫਿਰ ਤਾਂ ਆਪਣੇ ਵੀ ਇਹ ਕਹਿੰਦੇ, ਆਪਣੇ ਵੀ ਨੇ ਜਿਹੜੇ ਵਿਚਾਰੇ ਫਿਰ ਮੋਟੀਆਂ ਮੋਟੀਆਂ ਲੱਕੜਾਂ ਕੋਈ ਛਾਤੀ ਤੇ ਰੱਖਦਾ, ਕੋਈ ਪੈਰਾਂ ਤੇ ਰੱਖਦਾ, ਕੋਈ ਪੇਟ ਢਿੱਡ ਤੇ ਰੱਖਦਾ, ਆਪਣੇ ਹੀ ਹੁੰਦੇ ਨੇ। ਜਿਹੜੇ ਲਗਾ ਕਰਦੇ ਸੀ ਉਹੀ ਮੋਟੀਆਂ ਮੋਟੀਆਂ ਲੱਕੜਾਂ ਰੱਖ ਕੇ ਉਹੀ ਅੱਗ ਦੇ ਆਉਂਦੇ ਨੇ। ਮਹਾਰਾਜ ਕਹਿੰਦੇ ਜਦੋਂ ਤੱਕ ਆਤਮਾ ਹੈ ਉਸ ਵੇਲੇ ਤੱਕ ਹੀ ਸਭ ਕੁਝ ਹੈ, ਜਦੋਂ ਆਤਮਾ ਨਿਕਲ ਜਾਂਦੀ ਹੈ ਫਿਰ ਕੋਈ ਗੱਲਬਾਤ ਨਹੀਂ ਪੁੱਛਦਾ।